ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪੰਜਾਬ ਨਿਊਜ਼ ਬੁਲੇਟਿਨ ਲੈ ਕੇ। ਇੱਕ ਨਜ਼ਰ ਮਾਰਦੇ ਹਾਂ ਖਬਰਾਂ ਦੀਆਂ ਸੁਰਖੀਆਂ ਤੇ। ਬੇਅਦਬੀ ਬਿੱਲ ਤੇ ਸਿਲੈਕਟਡ ਕਮੇਟੀ ਦੀ ਪਹਿਲੀ ਮੀਟਿੰਗ। ਸਿਲੈਕਟਡ ਕਮੇਟੀ ਵੱਲੋਂ ਬੇਅਦਬੀ ਖਿਲਾਫ ਬਿੱਲ ਤੇ ਖਰੜੇ ਤੇ ਚਰਚਾ, ਡਾਕਟਰ ਇੰਦਰਬੀਰ ਸਿੰਘ ਨਿੱਜਰ ਨੇ ਕੀਤੀ ਅਗਵਾਈ। ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਭਗਵੰਤ ਮਾਨ ਦਾ ਗੁਜਰਾਤ ਦੌਰਾ, ਆਪ ਵਿਧਾਇਕ ਦੀ ਗ੍ਰਿਫਤਾਰੀ ਤੇ ਵਿਰੋਧੀਆਂ ਤੇ ਜਨਤਕ ਮੀਟਿੰਗ। ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਪੰਜਾਬ 'ਚ ਬੀਜੇਪੀ 'ਚ ਮਤਭੇਦ, ਅਕਾਲੀ ਦਲ ਨਾਲ ਗੱਠਜੋੜ ਦੇ ਹੱਕ 'ਚ ਜਾਖੜ, ਅਸ਼ਵਨੀ ਸ਼ਰਮਾ ਨੇ ਠੁਕਰਾਇਆ, ਬੋਲੇ ਇੱਕ ਸੌ ਸਤਾਰਾਂ ਸੀਟਾਂ ਤੇ ਲੜਾਂਗੇ ਚੋਣਾਂ। ਸੋਨੇ ਨੇ ਤੋੜੇ ਸਾਰੇ ਰਿਕਾਰਡ, ਕੀਮਤਾਂ 'ਚ ਆਇਆ ਭਾਰੀ ਉਛਾਲ, ਸੋਨੇ ਦੀ ਖਰੀਦ ਕਰਨ ਵਾਲੇ ਲੋਕਾਂ ਨੂੰ ਅਹਿਮ ਅਪੀਲ। ਹੁਣ ਖਬਰਾਂ ਵਿਸਥਾਰ ਦੇ ਨਾਲ। ਧਾਰਮਿਕ ਗ੍ਰੰਥਾਂ ਦੀ ਬੇਅਦਬੀ ਰੋਕਣ ਲਈ ਪੰਜਾਬ ਸਰਕਾਰ ਨੇ ਪੰਜਾਬ ਵਿਧਾਨ ਸਭਾ 'ਚ ਬੇਅਦਬੀ ਬਿੱਲ ਲਿਆਂਦਾ ਸੀ। ਇਸ ਬਿੱਲ ਸੰਬੰਧੀ ਬਣਾਈ ਗਈ ਪੰਦਰਾਂ ਮੈਂਬਰੀ ਸਿਲੈਕਟਡ ਕਮੇਟੀ ਵੱਲੋਂ ਅੱਜ ਵਿਧਾਨ ਸਭਾ 'ਚ ਪਹਿਲੀ ਮੀਟਿੰਗ ਕੀਤੀ ਗਈ ਹੈ। ਮੀਟਿੰਗ ਦੀ ਅਗਵਾਈ ਡਾਕਟਰ ਇੰਦਰਬੀਰ ਸਿੰਘ ਨਿੱਜਰ ਨੇ ਕੀਤੀ ਹੈ। ਉਹਨਾਂ
ਪੰਜਾਬ ਵਿਧਾਨ ਸਭਾ ਦੇ ਵੱਲੋਂ ਗਠਿਤ ਸਿਲੈਕਟ ਕਮੇਟੀ ਨੇ ਬੇਅਦਬੀ ਖਿਲਾਫ ਬਿੱਲ ਦੇ ਖਰੜੇ ਤੇ ਅੱਜ ਪਹਿਲੀ ਮੀਟਿੰਗ ਕੀਤੀ ਹੈ। ਸੋ ਆਪ ਵਿਧਾਇਕ ਅਤੇ ਚੀਫ ਖਾਲਸਾ ਦੀਵਾਨ ਦੇ ਚੇਅਰਮੈਨ ਇੰਦਰਬੀਰ ਸਿੰਘ ਨਿੱਝਰ ਦੀ ਅਗਵਾਈ ਵਾਲੀ ਕਮੇਟੀ ਦੀ ਮੀਟਿੰਗ ਦੇ ਵਿੱਚ ਪੰਦਰਾਂ ਮੈਂਬਰਾਂ ਵਿੱਚੋਂ ਤੇਰਾਂ ਵਿਧਾਇਕ ਮੌਜੂਦ ਸਨ। ਸੋ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੀ ਮੀਟਿੰਗ ਦੇ ਵਿੱਚ ਮੌਜੂਦ ਸਨ। ਸੋ ਮੀਟਿੰਗ ਤੋਂ ਬਾਅਦ ਨਿੱਝਰ ਨੇ ਕਿਹਾ ਕਿ ਅਗਲੀ ਮੀਟਿੰਗ ਮੰਗਲਵਾਰ ਨੂੰ ਹੋਏਗੀ। ਉਹਨਾਂ ਕਿਹਾ ਕਿ ਕਮੇਟੀ ਵੱਲੋਂ ਦੇਸ਼ ਵਿਦੇਸ਼ ਵਿੱਚ ਇਸ ਬਾਰੇ ਬਣੇ ਕਾਨੂੰਨਾਂ ਦੀ ਘੋਖ ਕੀਤੀ ਜਾਏਗੀ ਅਤੇ ਆਮ ਲੋਕਾਂ ਦੇ ਸੁਝਾਅ ਵੀ ਲਏ ਜਾਣਗੇ। ਨਿੱਝਰ ਨੇ ਕਿਹਾ ਹੈ ਕਿ ਉਹ ਹਰ ਹਫ਼ਤੇ ਮੀਟਿੰਗ ਕਰਨਗੇ।
ਜੀ, ਅਸੀਂ ਸਾਰੀ ਸੰਸਥਾਵਾਂ ਦੇ ਰਾਏ ਲਾਂਗੇ, ਅਸੀਂ ਬਿਲਕੁਲ ਲਾਂਗੇ। ਅਸੀਂ ਜਿਹੜੇ ਧਰਮ ਨੂੰ ਸਮਝਦੇ ਨੇ, ਬੁੱਧੀਜੀਵੀ ਨੇ, ਉਹਨਾਂ ਦੀ ਰਾਏ ਵੀ ਲਾਂਗੇ, ਆਮ ਜਨਤਾ ਦੀ ਰਾਏ ਲਾਂਗੇ, ਕਿਉਂਕਿ ਕਮਿਟ ਕੀਤਾ ਸੀ ਵਿਧਾਨ ਸਭਾ 'ਚ ਕਿ ਜਨਤਾ ਦੀ ਰਾਏ ਲਈ ਜਾਏਗੀ। ਹਾਂਜੀ, ਅਸੀਂ ਬਿੱਲ ਜੋ ਵੀ ਨੇ, ਬਿੱਲ ਸਭ ਕੋ ਸਾਡੇ ਕੋਲ ਪਹੁੰਚ ਚੁੱਕਾ ਹੈ। ਅਸੀਂ ਪਹਿਲਾਂ ਵੀ ਬਿੱਲ ਦੇਖਿਆ ਸੀਗਾ, ਦੁਬਾਰਾ ਵੀ ਦੇਖਾਂਗੇ। ਸਾਡੇ ਏਜੀ ਸਾਹਿਬ ਵੀ ਤੁਸੀਂ ਦੇਖਿਆ ਬੈਠੇ ਨੇ, ਸੋ ਮਾਹਿਰ ਨੇ ਉਹ, ਉਹਨਾਂ ਨਾਲ ਰਾਏ ਕਰਾਂਗੇ ਔਰ ਲਗਾਤਾਰ ਤਾਂ ਮੀਟਿੰਗਾਂ ਲਗਾਤਾਰ ਟੱਚ ਕਰਾਂਗੇ। ਜਿਵੇਂ ਸਾਡੀ ਬਾਕੀ ਮੀਟਿੰਗਾਂ ਹੁੰਦੀਆਂ ਸੀ, ਇਹਨਾਂ ਨੂੰ ਥੋੜਾ ਇਸ ਮੀਟਿੰਗ ਨੂੰ ਉਸ ਤੋਂ ਅਲੱਗ ਰੱਖ ਕੇ ਇਹਨੂੰ ਬਹੁਤ ਗੰਭੀਰ ਤਰੀਕੇ ਨਾਲ, ਬੜੇ ਸੋਚ ਸਮਝ ਕੇ ਔਰ ਜਲਦੀ ਜਲਦੀ ਮੀਟਿੰਗਾਂ ਰੱਖ ਕੇ ਤੇ ਇਹਨੂੰ
ਨਿੱਝਰ ਸਾਹਿਬ, ਅੱਜ ਏਜੀ ਸਾਹਿਬ ਵੀ ਆਏ ਨੇ, ਬੈਠੇ ਨੇ ਤੁਹਾਡੇ ਕੋਲੇ। ਕਾਨੂੰਨਨ ਤੌਰ ਤੇ ਕਿੱਥੇ ਕੁ ਤੱਕ ਸਟੈਂਡ ਕਰਨਗੇ ਜੇ ਦੇਖਿਆ ਜਾਏ ਬਿੱਲ ਕਮੇਟੀ ਦਾ ਤੁਸੀਂ ਬਣਾਉਂਦੇ ਹੋ? ਕੀ ਸੁਪਰੀ- ਅਹ ਆਪਣਾ ਰਾਸ਼ਟਰਪਤੀ ਕੋਲੇ ਜਾ ਕੇ ਅੱਗੇ ਜਾਣ ਦਾ ਕੋਈ ਪ੍ਰੋਵੀਜ਼ਨ ਹੈ ਇਸ ਦੇ ਵਿੱਚ? ਤੇ ਉਹ ਕੀ ਉਹਨਾਂ ਨੇ ਸੁਝਾਅ?
ਨਹੀਂ, ਕਮੇਟੀ ਤੇ ਆਪਣੀ ਰਿਪੋਰਟ ਦੇਗੀ ਸਪੀਕਰ ਸਾਹਿਬ ਨੂੰ, ਫਿਰ ਉਹ ਮੇਰੇ ਖਿਆਲ ਦੁਬਾਰਾ ਹਾਊਸ ਜਿਹੜਾ ਐਕਟ ਉੱਤੇ ਆਏਗਾ, ਫਿਰ ਐਕਟ ਗਾਂਹ ਜਾਏਗਾ, ਉਹ ਤੋਂ ਜੋ ਕਾਨੂੰਨੀ ਜੋ ਵੀ ਪ੍ਰਕਿਰਿਆ।
ਸੋ ਸਿਲੈਕਟ ਕਮੇਟੀ ਦੀ ਅੱਜ ਦੀ ਮੀਟਿੰਗ ਵਿਧਾਨ ਸਭਾ ਸਕੱਤਰੇਤ ਵਿੱਚ ਹੋਈ ਹੈ ਅਤੇ ਇਹ ਨਵੇਂ ਪੰਜਾਬ ਪਵਿੱਤਰ ਗ੍ਰੰਥਾਂ ਵਿਰੁੱਧ ਅਪਰਾਧ ਰੋਕਥਾਮ ਬਿੱਲ ਦੋ ਹਜ਼ਾਰ ਪੱਚੀ ਦੇ ਉਪਬੰਧਾਂ ਤੇ ਜਨਤਾ ਦੇ ਨਾਲ-ਨਾਲ ਧਾਰਮਿਕ ਆਗੂਆਂ ਤੇ ਧਾਰਮਿਕ ਸੰਸਥਾਵਾਂ ਦੇ ਮੁਖੀਆਂ ਤੋਂ ਫੀਡਬੈਕ ਲੈਣ ਦੀਆਂ ਯੋਜਨਾਵਾਂ ਤਿਆਰ ਕਰਨ ਦੇ ਲਈ ਬੁਲਾਈ ਗਈ ਸੀ।
ਮਲੇਰਕੋਟਲਾ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਹਲਕਾ ਇੰਚਾਰਜ ਬੀਬੀ ਜ਼ਾਹਿਦਾ ਸੁਲੇਮਾਨ ਨੇ ਬੇਅਦਬੀ ਬਿੱਲ ਸੰਬੰਧੀ ਬਣਾਈ ਗਈ ਸਿਲੈਕਟਡ ਕਮੇਟੀ 'ਚ ਆਮ ਆਦਮੀ ਪਾਰਟੀ ਦੇ ਵਿਧਾਇਕ ਜ਼ਮੀਲ ਉਰਫ ਰਹਿਮਾਨ ਦਾ ਨਾਮ ਸ਼ਾਮਲ ਕਰਨ ਤੇ ਇਤਰਾਜ਼ ਜਤਾਇਆ। ਬੀਬੀ ਜ਼ਾਹਿਦਾ ਨੇ ਦੋ ਹਜ਼ਾਰ ਸੋਲਾਂ 'ਚ ਮਲੇਰਕੋਟਲਾ 'ਚ ਕੁਰਾਨ ਸ਼ਰੀਫ ਦੀ ਬੇਅਦਬੀ ਦੀ ਘਟਨਾ ਦਾ ਜ਼ਿਕਰ ਕੀਤਾ।
ਬੀਬੀ ਜ਼ਾਹਿਦਾ ਨੇ ਦੋਸ਼ ਲਗਾਇਆ ਕਿ ਬੇਅਦਬੀ ਕਰਨ ਦੇ ਲਈ ਆਮ ਆਦਮੀ ਪਾਰਟੀ ਦੇ ਦਿੱਲੀ ਦੇ ਵਿਧਾਇਕ ਨਰੇਸ਼ ਯਾਦਵ ਵੱਲੋਂ ਆਰੋਪੀ ਵਿਜੇ ਕੁਮਾਰ ਦੇ ਅਕਾਊਂਟ ਵਿੱਚ ਨੱਬੇ ਲੱਖ ਰੁਪਏ ਟ੍ਰਾਂਸਫਰ ਕੀਤੇ ਗਏ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਤੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਇਸ ਕੇਸ ਦੀ ਪੈਰਵੀ ਕਰ ਰਹੇ ਨੇ।
ਅੱਜ ਜਿਹੜਾ ਇੱਥੇ ਪ੍ਰੈਸ ਕਾਨਫਰੰਸ ਰੱਖਣ ਦਾ ਸਾਡਾ ਮਕਸਦ ਹੈ, ਉਹ ਕੋਈ ਰਾਜਨੀਤਿਕ ਨਹੀਂ ਹੈ। ਸਾਰੇ ਜਿਹੜਾ ਮੁਸਲਿਮ ਭਾਈਚਾਰਾ ਹੈ, ਉਹਨਾਂ ਦੀਆਂ ਭਾਵਨਾਵਾਂ ਨੂੰ ਦੇਖਦੇ ਹੋਏ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ। ਸਾਰੇ ਮੇਰੇ ਭਰਾ ਇਕੱਠੇ ਹੋਏ ਹੋਏ ਨੇ। ਜਿਹੜਾ ਤੁਸੀਂ ਕਹਿ ਰਹੇ ਹੋ ਸਿਲੈਕਟ ਕਮੇਟੀ, ਅੱਜ ਉਹਨਾਂ ਦੀ ਪਹਿਲੀ ਮੀਟਿੰਗ ਹੈ, ਜਿਸ ਦੇ ਲਈ ਸਾਨੂੰ ਅੱਜ ਇੱਥੇ ਇਕੱਠਾ ਹੋਣਾ ਪਿਆ। ਉਸ ਮੀਟਿੰਗ ਤੋਂ ਪਹਿਲਾਂ ਮੈਂ ਇਹ ਸਾਰੇ ਮੁਸਲਿਮ ਭਾਈਚਾਰੇ ਨੂੰ ਵੀ ਔਰ ਬਾਕੀ ਧਰਮਾਂ ਨੂੰ ਵੀ, ਜਿਨ੍ਹਾਂ ਜਿਹੜੇ ਸਾਰੇ ਧਰਮਾਂ ਦੀਆਂ ਬੇਅਦਬੀਆਂ ਹੋਈਆਂ ਨੇ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ, ਜਦੋਂ ਇਹ ਆਮ ਆਦਮੀ ਪੰਜਾਬ 'ਚ ਆਪਣਾ ਭਵਿੱਖ ਤਲਾਸ਼ ਰਹੀ ਸੀ, ਆਪਣੇ ਪੈਰ ਜਮਾ ਰਹੀ ਸੀ, ਇਹ ਬੇਅਦਬੀਆਂ ਉਦੋਂ ਹੀ ਸ਼ੁਰੂ ਹੋ ਗਈਆਂ ਸੀ। ਉਸ ਤਹਿਤ ਹੀ ਦੋ ਹਜ਼ਾਰ ਸੋਲਾਂ 'ਚ ਇੱਥੇ ਮਲੇਰਕੋਟਲੇ 'ਚ ਸਾਡੇ ਕੁਰਾਨ ਸ਼ਰੀਫ ਦੀ ਬੇਅਦਬੀ ਕੀਤੀ ਜਾਂਦੀ ਹੈ, ਉਹਦੇ ਪੰਨੇ ਖਿਲਾਰੇ ਜਾਂਦੇ ਨੇ ਤੇ ਉਹਦੇ ਇਵਜ਼ 'ਚ ਜਿਹੜਾ ਨੱਬੇ ਲੱਖ ਰੁਪਈਆ ਟਰਾਂਸਫਰ ਹੁੰਦਾ ਇੱਕ ਅਕਾਊਂਟ 'ਚੋਂ, ਨਰੇਸ਼ ਯਾਦਵ ਦੇ ਅਕਾਊਂਟ 'ਚੋਂ ਵਿਜੇ ਕੁਮਾਰ ਦੇ ਅਕਾਊਂਟ 'ਚ ਨੱਬੇ ਲੱਖ ਰੁਪਈਆ ਆਮ ਆਦਮੀ ਵੱਲੋਂ ਦਿੱਤਾ ਜਾਂਦਾ ਹੈ ਸਾਡੇ ਧਾਰਮਿਕ ਗ੍ਰੰਥ ਦੀ ਬੇਅਦਬੀ ਕਰਨ ਲਈ। ਔਰ ਉਹਦੀ ਜਿਹੜੀ ਪੈਰਵਾਈ ਕਰਦੇ ਨੇ ਉਹ ਜਿਹੜੇ ਅੱਜ ਦੇ ਸਾਡੇ ਖਜ਼ਾਨਾ ਮੰਤਰੀ ਔਰ ਸਾਡੇ ਸਿੱਖਿਆ ਮੰਤਰੀ, ਇਹ ਦੋਨੋਂ ਇਹਦੀ ਪੈਰਵਾਈ ਕਰਦੇ ਨੇ। ਔਰ ਮੇਨ ਜਿਹੜਾ ਸਾਡਾ ਦੋਸ਼ੀ, ਮੈਂ ਤਾਂ ਕਹੂੰਗੀ ਸਾਡਾ ਸਭ ਤੋਂ ਵੱਡਾ ਦੋਸ਼ੀ, ਜੋ ਸਾਡੇ ਆਪਣੇ ਧਰਮ ਦਾ ਹੋ ਕੇ ਜਮੀਲੁਰ ਰਹਿਮਾਨ, ਜਿਹੜਾ ਉਹਨਾਂ ਦੀ ਖਾਤਰਦਾਰੀ ਕਰਦਾ ਸੀ, ਉਹਨਾਂ ਦੀ ਮਹਿਮਾਨ ਨਵਾਜ਼ੀ ਕਰਦਾ ਸੀ, ਇਸ ਸ਼ਹਿਰ 'ਚ ਬੈਠ ਕੇ, ਸਾਡੇ ਹੀ ਸ਼ਹਿਰ 'ਚ ਬੈਠ ਕੇ ਸਾਡੇ ਹੀ ਧਰਮ ਗ੍ਰੰਥ ਦੀ, ਸਾਡੇ ਕੁਰਾਨ ਸ਼ਰੀਫ ਦੀ ਬੇਅਦਬੀ ਕਰਨ ਵਾਲਿਆਂ ਨੂੰ ਉਹਨੇ ਆਪਣੀ ਸਾਡੇ ਇੱਥੇ ਸਥਾਨ ਦਿੱਤਾ, ਆਪਣੇ ਨਾਲ ਜਾ ਜਾ ਕੇ ਪੇਸ਼ੀਆਂ ਉਹਦੇ ਭੁਗਤੀਆਂ ਤੇ ਉਹਦੀ ਪੂਰੀ ਹਮਾਇਤ ਕੀਤੀ, ਜਿਸ ਦੇ ਨਾਲ ਅੱਜ ਜਿਹੜੀ ਇਹ ਸਿਲੈਕਟ ਕਮੇਟੀ ਦੀ ਮੀਟਿੰਗ ਹੈ, ਜਿਹਦੇ 'ਚ ਜਮੀਲੁਰ ਰਹਿਮਾਨ ਸਾਹਿਬ ਦਾ ਨਾਮ ਪਾਇਆ ਗਿਆ ਆਮ ਆਦਮੀ ਦੇ ਤਰਫ ਤੋਂ। ਦੇਖੋ,
ਸੋ ਬੀਬੀ ਜ਼ਾਹਿਦਾ ਸੁਲੇਮਾਨ ਨੇ ਕਿਹਾ ਹੈ ਕਿ ਜ਼ਮੀਲ ਉਰ ਰਹਿਮਾਨ ਉਸ ਵੇਲੇ ਬੇਅਦਬੀ ਕਰਨ ਵਾਲਿਆਂ ਦੀ ਖਾਤਰਦਾਰੀ ਕਰਦੇ ਰਹੇ ਨੇ। ਉਹਨਾਂ ਤੁਰੰਤ ਜ਼ਮੀਲ ਉਰ ਰਹਿਮਾਨ ਦਾ ਨਾਮ ਸਿਲੈਕਟ ਕਮੇਟੀ ਤੋਂ ਹਟਾਉਣ ਦੀ ਮੰਗ ਕੀਤੀ ਹੈ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਗੁਜਰਾਤ ਦੇ ਵਿੱਚ ਇੱਕ ਵੱਡੀ ਰੈਲੀ ਨੂੰ ਸੰਬੋਧਨ ਕਰਦਿਆਂ ਹੋਇਆ ਭ੍ਰਿਸ਼ਟਾਚਾਰ ਦੇ ਆਰੋਪ ਲਗਾਏ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਭਾਜਪਾ ਸਰਕਾਰ ਨੇ ਭ੍ਰਿਸ਼ਟਾਚਾਰ ਤੇ ਤਾਨਾਸ਼ਾਹ ਦੀਆਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਨੇ, ਜੋ ਕਿ ਕੋਈ ਵੀ ਭ੍ਰਿਸ਼ਟਾਚਾਰ ਖਿਲਾਫ ਆਵਾਜ਼ ਚੁੱਕੇਗਾ ਤਾਂ ਉਸ ਦੇ ਖਿਲਾਫ ਝੂਠੇ ਕੇਸ ਬਣਾ ਕੇ ਜੇਲ੍ਹ ਦੇ ਅੰਦਰ ਡੱਕ ਦਿੱਤਾ ਜਾਵੇਗਾ। ਸਰਕਾਰ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ ਦੇ ਦੀ ਗ੍ਰਿਫਤਾਰੀ ਨੂੰ ਲੈ ਕੇ ਸੜਕ ਦੇ ਉੱਤੇ ਇੱਕ ਵੱਡਾ ਮੋਰਚਾ ਵੀ ਖੋਲ੍ਹਿਆ।
ਆਪਣੇ ਗੁਜਰਾਤ ਦੌਰੇ ਦੇ ਦੂਸਰੇ ਦਿਨ ਆਮ ਆਦਮੀ ਪਾਰਟੀ ਦੇ ਰਾਸ਼ਟਰੀ ਕਨਵੀਨਰ ਅਰਵਿੰਦ ਕੇਜਰੀਵਾਲ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨਰਮਦਾ ਜ਼ਿਲ੍ਹੇ ਦੇ ਡੇਡੀਆਪਾੜਾ ਪਹੁੰਚੇ ਨੇ। ਅੱਜ ਆਪ ਵਿਧਾਇਕ ਚੇਤਰ ਵਸਾਵਾ ਦੇ ਸਮਰਥਨ ਵਿੱਚ ਇੱਕ ਜਨਤਕ ਮੀਟਿੰਗ ਕੀਤੀ ਗਈ। ਸੋ ਮੀਟਿੰਗ ਦਾ ਮੁੱਖ ਉਦੇਸ਼ ਚੇਤਰ ਵਸਾਵਾ ਦੀ ਗ੍ਰਿਫਤਾਰੀ ਦੇ ਵਿਰੋਧ ਵਿੱਚ ਉਹਨਾਂ ਦਾ ਸਮਰਥਨ ਕਰਨਾ ਹੈ। ਸੋ ਮਾਨ ਨੇ ਕਿਹਾ ਕਿ ਭਾਜਪਾ ਵਾਲੇ ਲੋਕਾਂ ਨੂੰ ਪੈਸਾ ਦੇ ਦਮ ਤੇ ਚੁੱਪ ਕਰਾਉਣਾ ਚਾਹੁੰਦੇ ਨੇ। ਅਸੀਂ ਭ੍ਰਿਸ਼ਟਾਚਾਰ ਖਿਲਾਫ ਇਸ ਲੜਾਈ ਨੂੰ ਅੰਜਾਮ ਤੱਕ ਪਹੁੰਚਾਉਣ ਤੋਂ ਬਾਅਦ ਹੀ ਦਮ ਲਵਾਂਗੇ।
दोस्तों, मेरे से पहले गोपाल भाई ने, ईशुदान जी ने और चेतर बसावा भाई की धर्मपत्नी ने बोलते हुए यही कहा है, क्योंकि मैं काफी गुजराती समझने लगा हूं, मैं पहले इलेक्शन में भी रहा हूं, यही कहा है कि पुलिस ने धक्का किया है, पुलिस ने पुलिस ने सी सी टी वी फुटेज को डिलीट कर दिया और सीधा ही केस डाल दिया। और ईशुदान भाई ने कहा था, आदिवासी का मतलब मूलवासी, जल, जंगल और जमीन पर आपका अधिकार है, होना भी चाहिए। ये जल भी बेच रहे हैं, जंगल भी बेच रहे हैं, ये जल भी बेच रहे हैं, जंगल भी बेच रहे हैं, जमीन भी बेच रहे हैं, ये पूरा देश बेच रहे हैं भाई साहब, पूरा देश बेच रहे हैं। तो आज इतनी भारी संख्या में आपका आना इस बात का संकेत है कि जब मूलवासी, जब आदिवासी जाग जाता है, तब फिर कोई तूफान उसके आड़े, कोई तूफान, कोई आंधी उसको रोक नहीं सकती।
ਤੁਹਾਨੂੰ ਦੱਸ ਦਈਏ ਕਿ ਬੀਤੇ ਕੱਲ ਮੋਡਾਸਾ ਸ਼ਹਿਰ ਦੇ ਵਿੱਚ ਕਿਸਾਨ ਪਸ਼ੂ ਪਾਲਕਾਂ ਦੀ ਇੱਕ ਅਹਿਮ ਮਹਾਪੰਚਾਇਤ ਦਾ ਆਯੋਜਨ ਕੀਤਾ ਗਿਆ। ਸੋ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਵੀ ਇੱਥੇ ਮੌਜੂਦ ਸਨ ਅਤੇ ਜਨਤਕ ਮੀਟਿੰਗ ਨੂੰ ਸੰਬੋਧਨ ਕੀਤਾ। ਦੋਵਾਂ ਆਗੂਆਂ ਨੇ ਆਪਣੇ ਸੰਬੋਧਨ ਦੇ ਵਿੱਚ ਕਿਹਾ ਕਿ ਆਪ ਕਿਸਾਨਾਂ ਤੇ ਪਸ਼ੂ ਪਾਲਕਾਂ ਦਾ ਪੂਰਾ ਸਮਰਥਨ ਕਰੇਗੀ।
ਦੋ ਹਜ਼ਾਰ ਸਤਾਈ ਚ ਹੋਣ ਵਾਲੀਆਂ ਪੰਜਾਬ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਭਾਜਪਾ ਦੇ ਅੰਦਰੂਨੀ ਮਤਭੇਦ ਸਾਹਮਣੇ ਆ ਰਹੇ ਨੇ। ਸੂਬਾ ਪ੍ਰਧਾਨ ਸੁਨੀਲ ਜਾਖੜ ਜਿੱਥੇ ਬੀਜੇਪੀ ਤੇ ਅਕਾਲੀ ਦਲ ਗੱਠਜੋੜ ਦੀ ਸਹਿਮਤੀ ਕਰ ਰਹੇ ਨੇ, ਉੱਥੇ ਹੀ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਦੇ ਰਾਏ ਵੀ ਸਾਹਮਣੇ ਆਈ ਹੈ। ਉਹਨਾਂ ਕਿਹਾ ਕਿ ਭਾਜਪਾ ਇਕੱਲੇ ਹੀ ਚੋਣ ਲੜੇਗੀ।
ਅਸ਼ਵਨੀ ਸ਼ਰਮਾ ਨੇ ਸਾਫ਼ ਕਿਹਾ ਹੈ ਕਿ ਪਾਰਟੀ ਇੱਕ ਸੌ ਸਤਾਰਾਂ ਚੋਂ ਇੱਕ ਸੌ ਸਤਾਰਾਂ ਸੀਟਾਂ ਤੇ ਚੋਣ ਲੜਨ ਦੀ ਤਿਆਰੀ ਕਰ ਰਹੀ ਹੈ। ਉਹਨਾਂ ਯਾਦ ਦਿਵਾਇਆ ਕਿ ਦੋ ਹਜ਼ਾਰ ਬਾਈ ਦੀ ਵਿਧਾਨ ਸਭਾ ਚੋਣ ਅਤੇ ਹਾਲ ਹੀ ਵਿੱਚ ਹੋਈ ਲੋਕ ਸਭਾ ਚੋਣ ਵਿੱਚ ਵੀ ਭਾਜਪਾ ਨੇ ਸਾਰੀਆਂ ਸੀਟਾਂ ਤੇ ਇਕੱਲੀ ਹੀ ਚੋਣ ਲੜੀ ਸੀ। ਉਹਨਾਂ ਦਾ ਦਾਅਵਾ ਹੈ ਕਿ ਪਾਰਟੀ ਦੇ ਵਰਕਰ ਪੂਰੇ ਜੋਸ਼ ਦੇ ਨਾਲ ਪੰਜਾਬ ਦੇ ਵਿੱਚ ਕਮਲ ਖਿਲਾਉਣ ਦੇ ਲਈ ਮੈਦਾਨ ਵਿੱਚ ਲੱਗੇ ਹੋਏ ਨੇ।
ਕਾਂਗਰਸ ਦੇਖੀ ਜਾ ਚੁੱਕੀ ਹੈ, ਅਕਾਲੀ ਦਲ ਨੂੰ ਦੇਖ ਲਿਆ ਹੋਇਆ। ਤੁਹਾਡੇ ਤੁਹਾਡੇ ਦਿਮਾਗ 'ਚ ਆਏਗਾ ਕਿ ਅਕਾਲੀ ਦਲ ਨਾਲ ਤੁਹਾਡਾ ਗਠਬੰਧਨ ਸੀ। ਪਰ ਮੈਨੂੰ ਦੱਸੋ, ਪਚਾਸੀ ਤੇ ਪੰਦਰਾਂ ਦਾ ਕੋਈ ਗਠਬੰਧਨ ਹੁੰਦਾ? ਉਹ ਤੇ ਉਹ ਵੀ ਪੰਜਾਬ ਦੇ ਹਿੱਤ ਚ ਅਸੀਂ ਕੀਤਾ ਸੀ, ਕਿਉਂਕਿ ਪੰਜਾਬ ਉਸ ਵੇਲੇ ਆਤੰਕਵਾਦ ਦੇ ਵਿੱਚੋਂ ਬਾਹਰ ਨਿਕਲਿਆ ਸੀ। ਅਸੀਂ ਪੋਲੀਟੀਕਲ ਕਾਸਟ ਦੇ ਆਪਣੀ ਪੋਲੀਟੀਕਲ ਕਾਸਟ ਜਿਹੜੀ ਆ ਉਹ ਦਿੱਤੀ ਹੈ, ਲੇਕਿਨ ਪੰਜਾਬ ਦਾ ਅਮਨ ਔਰ ਸ਼ਾਂਤੀ ਪੁਖਤਾ ਕਰਨ ਲਈ ਉਸ ਵੇਲੇ ਕੀਤਾ। ਲੇਕਿਨ ਅੱਜ ਭਾਰਤੀ ਜਨਤਾ ਪਾਰਟੀ ਇੱਕ ਸੌ ਸਤਾਰਾਂ ਦੀਆਂ ਇੱਕ ਸੌ ਸਤਾਰਾਂ ਸੀਟਾਂ ਦੇ ਉੱਤੇ ਪੂਰੇ ਤਰੀਕੇ ਦੇ ਨਾਲ ਤਿਆਰੀ ਕਰ ਰਹੀ ਹੈ। ਅਸੀਂ ਬਾਈ ਦਾ ਚੁਣਾਵ ਪੂਰੀ ਇੱਕ ਸੌ ਸਤਾਰਾਂ ਸੀਟਾਂ ਤੇ ਲੜਿਆ। ਅਸੀਂ ਤੇਰਾਂ ਦੀਆਂ ਤੇਰਾਂ ਦੀਆਂ ਤੇਰਾਂ ਪਾਰਲੀਮੈਂਟ ਕਮਲ ਦੇ ਨਿਸ਼ਾਨ ਤੇ ਲੜੀਆਂ ਔਰ ਮੇਰਾ ਕਾਰਜਕਰਤਾ ਇਸ ਵੇਲੇ ਪੂਰੇ ਪੰਜਾਬ ਦੇ ਅੰਦਰ ਇੱਕ ਸੌ ਸਤਾਰਾਂ ਸੀਟਾਂ ਦੇ ਉੱਤੇ ਕਮਲ ਖਿਲੇ, ਨਿਰੋਲ ਬੀਜੇਪੀ ਦੀ ਸਰਕਾਰ ਬਣੇ, ਇਹਦੇ ਲਈ ਦਿਨ ਰਾਤ ਇੱਕ ਕਰ ਰਹੇ।
ਪਰ ਤੁਹਾਡੇ ਪ੍ਰਧਾਨ ਜੀ ਤਾਂ ਕਹਿ ਰਹੇ ਨੇ ਜੀ ਅਸੀਂ ਸਤਾਈ ਦੇ ਵਿੱਚ ਸਮਝੌਤਾ ਹੋ ਸਕਦਾ।
ਉਹਨਾਂ ਦਾ ਬਿਆਨ ਪੂਰੀ ਤਰ੍ਹਾਂ ਨਾਲ ਪੜੋ ਨਾ, ਉਹਨਾਂ ਦਾ ਪੂਰਾ ਬਿਆਨ ਪੜੋਗੇ ਨਾ।
ਪਰ ਕੁਝ ਤੁਹਾਡੇ ਭਾਜਪਾ ਦੇ ਲੀਡਰਾਂ ਦਾ, ਕੁਝ ਅਕਾਲੀ ਦਲ ਦੇ ਲੀਡਰਾਂ ਦੇ ਜਿਹੜੇ ਬਿਆਨ ਹੈ, ਉਹ ਆਪਸ ਵਿੱਚ ਇਸੇ ਚੀਜ਼ ਨੂੰ ਦਰਸਾਉਂਦੇ ਨੇ ਕਿ ਹੋ ਸਕਦਾ ਦੋ ਹਜ਼ਾਰ ਸਤਾਈ ਦੇ ਵਿੱਚ ਸਮਝੌਤਾ।
ਮੈਂ ਇੱਕ ਸੌ ਸਤਾਰਾਂ ਦੀਆਂ ਸਤਾਰਾਂ ਸੀਟਾਂ ਤੇ ਬੀਜੇਪੀ ਚੁਣਾਵੀ ਤਿਆਰੀ ਚ ਜੁਟ ਗਈ ਹੈ ਔਰ ਇਹ ਮੇਰੀ ਨਵੀਂ ਨਿਯੁਕਤੀ ਤੋਂ ਬਾਅਦ ਪਹਿਲੀ ਫੇਰੀ ਹੈ ਔਰ ਮੈਂ ਕਾਰਜਕਰਤਾ 'ਚ ਇੱਕ ਅਜੀਬ ਤਰ੍ਹਾਂ ਦਾ ਉਤਸ਼ਾਹ ਦੇਖ ਰਿਹਾ, ਚਾਹੇ ਉਹ ਪੇਂਡੂ ਹੈ, ਚਾਹੇ ਉਹ ਸ਼ਹਿਰੀ ਹੈ, ਚਾਹੇ ਕਿਸਾਨ ਹੈ, ਚਾਹੇ ਕੋਈ ਵੀ ਹੈ, ਹਰ ਪੰਜਾਬੀ ਮੁਕਤ ਮੁਕਤੀ ਚਾਹੁੰਦਾ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਔਰ ਉਹ ਆਸ ਉਹਨੂੰ ਬੀਜੇਪੀ ਤੋਂ ਹੈ। ਇਸ ਕਰਕੇ ਬੀਜੇਪੀ ਆਪਣੀ ਜ਼ਿੰਮੇਵਾਰੀ ਤੋਂ ਦੌੜ ਨਹੀਂ ਸਕਦੀ। ਬੀਜੇਪੀ ਨੂੰ ਆਪਣੇ ਸ਼ੋਲਡਰ ਦੇ ਉੱਤੇ, ਕੰਧਿਆਂ ਦੇ ਉੱਤੇ ਲੋਕਾਂ ਦੀਆਂ ਭਾਵਨਾ ਦਾ ਧਿਆਨ ਰੱਖਦੇ ਹੋਏ ਇੱਕ ਸੌ ਸਤਾਰਾਂ ਸੀਟਾਂ ਤੇ ਤਿਆਰੀ ਕਰਨੀ ਚਾਹੀਦੀ।
ਅਸ਼ਵਨੀ ਸ਼ਰਮਾ ਨੇ ਇਹ ਗੱਲ ਆਪਣੇ ਬਠਿੰਡਾ ਦੌਰੇ ਤੇ ਕਹੀ ਹੈ। ਉਹਨਾਂ ਕਿਹਾ ਹੈ ਕਿ ਕਾਰਜਕਾਰੀ ਪ੍ਰਧਾਨ ਬਣਨ ਤੋਂ ਬਾਅਦ ਇਹ ਉਹਨਾਂ ਦਾ ਪਹਿਲਾ ਦੌਰਾ ਹੈ। ਇਸ ਦੌਰਾਨ ਉਹਨਾਂ ਤੋਂ ਸੁਨੀਲ ਜਾਖੜ ਤੇ ਹੋਰ ਆਗੂਆਂ ਦੇ ਭਾਜਪਾ ਅਕਾਲੀ ਗੱਠਜੋੜ ਦੇ ਬਿਆਨਾਂ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਨੇ ਜਵਾਬ ਦਿੱਤਾ ਹੈ ਕਿ ਬਿਆਨਾਂ ਨੂੰ ਧਿਆਨ ਨਾਲ ਦੇਖੋ, ਸੋ ਕਾਂਗਰਸ ਦਾ ਕੰਮ ਲੋਕਾਂ ਨੇ ਦੇਖ ਲਿਆ ਹੈ ਅਤੇ ਅਕਾਲੀ ਦਲ ਨੂੰ ਵੀ ਪਰਖ ਲਿਆ।
ਪੰਜਾਬ ਵਿੱਚ ਖੇਤੀਬਾੜੀ ਦੇ ਨਾਲ-ਨਾਲ ਸਹਾਇਕ ਧੰਦਿਆਂ ਨੂੰ ਵਧਾਉਣ ਲਈ ਪੰਜਾਬ ਸਰਕਾਰ ਵੱਲੋਂ ਲਗਾਤਾਰ ਯਤਨ ਕੀਤੇ ਜਾ ਰਹੇ ਨੇ। ਇਸ ਲੜਾਈ ਵਿੱਚ ਲੁਧਿਆਣਾ ਵਿੱਚ ਮੱਛੀ ਫਾਰਮਿੰਗ ਦੇ ਸਹਾਇਕ ਡਾਇਰੈਕਟਰ ਦੇ ਨੇ ਨਵੇਂ ਦਫ਼ਤਰ ਦਾ ਉਦਘਾਟਨ ਕਰਨ ਵਾਸਤੇ ਖੁਦ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਪਹੁੰਚੇ। ਇਸ ਦੌਰਾਨ ਉਹਨਾਂ ਨੇ ਕਿਸਾਨਾਂ ਨੂੰ ਖੇਤਾਂ ਦੇ ਨਾਲ-ਨਾਲ ਸਹਾਇਕ ਧੰਦਿਆਂ ਨੂੰ ਅਪਣਾਉਣ ਦੀ ਵੀ ਗੱਲ ਆਖੀ ਹੈ।
ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਮੁਤਾਬਿਕ ਲਗਭਗ ਅੱਸੀ ਲੱਖ ਦੀ ਲਾਗਤ ਨਾਲ ਮੱਛੀ ਫਾਰਮਿੰਗ ਦੀ ਇਸ ਬਿਲਡਿੰਗ ਦਾ ਨਿਰਮਾਣ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਕਿਸਾਨਾਂ ਨੂੰ ਸਹਾਇਕ ਧੰਦਿਆਂ ਨੂੰ ਵੀ ਅਪਣਾਉਣਾ ਚਾਹੀਦਾ ਹੈ, ਇਸ ਦੇ ਨਾਲ ਉਹਨਾਂ ਦੀ ਇਨਕਮ ਦੇ ਵਿੱਚ ਹੋਰ ਵਾਧਾ ਹੁੰਦਾ ਹੈ। ਉੱਥੇ ਉਹਨਾਂ ਕਿਹਾ ਹੈ ਕਿ ਨਹਿਰੀ ਪਾਣੀ ਦੀ ਵਰਤੋਂ ਕਿਸਾਨਾਂ ਨੂੰ ਖੇਤੀਬਾੜੀ ਲਈ ਕਰਨੀ ਚਾਹੀਦੀ ਹੈ, ਇਸ ਦੇ ਨਾਲ ਖੇਤਾਂ ਨੂੰ ਕਈ ਤੱਤ ਮਿਲਦੇ ਨੇ।
ਪੰਜਾਬ ਵਿੱਚ ਸਹਾਇਕ ਸਹਾਇਕ ਧੰਦਾ ਹੈ ਕਿਸਾਨੀ ਦੇ ਨਾਲ ਬਹੁਤ ਵਧੀਆ, ਜਿਹਦੇ 'ਚ ਅਸੀਂ ਪੰਤਾਲੀ ਹਜ਼ਾਰ ਏਕੜ ਦੇ ਤੱਕ ਪਹੁੰਚ ਗਏ ਹਾਂ, ਜਿਹਦੇ 'ਚ ਦੋ ਲੱਖ ਟਨ ਤੋਂ ਵੱਧ ਅਸੀਂ ਜਿਹੜੀ ਐਕਸਪੋਰਟ ਕਰਦੇ ਹਾਂ ਮੱਛੀ, ਇਹਦਾ ਉਤਪਾਦਨ ਹੁੰਦਾ। ਅੱਜ ਜਿਹੜੀ ਤਕਰੀਬਨ ਚਲਾ ਚੁਰਾਸੀ ਲੱਖ ਰੁਪਈਆ ਲਾ ਕੇ ਬਿਲਡਿੰਗ ਤਿਆਰ ਕੀਤੀ ਗਈ ਹੈ, ਜਿਹੜਾ ਕੰਪਲੈਕਸ ਲੋਕਾਂ ਦੀ ਸਹੂਲਤ ਲਈ ਹੈ, ਜਿਹੜੀ ਕਿ ਸਾਡੇ ਮੱਛੀ ਪਾਲਕ ਹੋਣਗੇ, ਜਿਹੜੇ ਸਾਡੇ ਇੱਥੇ ਪ੍ਰਬੰਧਕ ਹੋਣਗੇ, ਸਾਡੇ ਕਰਮਚਾਰੀ ਅਧਿਕਾਰੀ, ਉਹਨਾਂ ਲਈ ਵੀ ਇਹ ਵੱਡੀ ਸਹੂਲਤ ਹੈ, ਇਹਦੀ ਲੋੜ ਸੀ। ਕਈ ਥਾਂ ਬਹੁਤ, ਜਿਵੇਂ ਸਾਡੇ ਮੁਕਤਸਰ ਜ਼ਿਲ੍ਹਾ 'ਚ ਵੀ ਪਾਣੀ ਖਾਰਾ ਹੈ, ਉੱਥੇ ਇਸ ਝੀਂਗੇ ਦੀ ਖੇਤੀ ਕਰਨ ਲੱਗ ਗਏ ਆ, ਝੀਂਗਾ ਮੱਛੀ ਜਿਹੜੀ ਉਹ ਚੰਗੀ ਆਮਦਨ ਹੈ। ਅਤੇ ਜੇ ਵੇਖੀਏ ਅਸੀਂ ਤਾਂ ਜਿਹੜੀਆਂ ਆਮ ਸਾਡੀਆਂ ਫਸਲਾਂ ਹੈ ਉਹ ਤੋਂ ਇਹਦੀ ਫਸਲ ਜ਼ਿਆਦਾ ਪੈਸਾ ਦਿੰਦੀ ਹੈ। ਥੋੜ੍ਹਾ ਜਿਹਾ ਧਿਆਨ ਤਾਂ ਰੱਖਣਾ ਪੈਂਦਾ, ਖੇਚਲਦਾਰੀ ਕਰਨੀ ਪੈਂਦੀ ਹੈ, ਪਰ ਕਿਸਾਨ ਲਈ ਇਹ ਮੁਨਾਫੇ ਵਾਲਾ ਧੰਦਾ।
ਸੋ ਆਖੀਰ ਨਕਲੀ ਡੀਏਪੀ ਖਾਦਾਂ ਨੂੰ ਲੈ ਕੇ ਕਾਰਵਾਈ ਦੀ ਗੱਲ ਕਰਦੇ ਹੋਏ ਉਹਨਾਂ ਕਿਹਾ ਕਿ ਪੰਜਾਬ ਦੇ ਵਿੱਚ ਜਿੱਥੇ ਵੀ ਕੋਈ ਨਕਲੀ ਦਵਾਈ ਜਾਂ ਫਿਰ ਨਕਲੀ ਖਾਦ ਪਾਈ ਜਾਏਗੀ, ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ। ਇਸ ਨੂੰ ਲੈ ਕੇ ਐਕਸ਼ਨ ਟੀਮਾਂ ਬਣਾਈਆਂ ਗਈਆਂ ਨੇ ਜੋ ਸਮੇਂ-ਸਮੇਂ ਤੇ ਛਾਪੇਮਾਰੀ ਕਰਨਗੀਆਂ।
ਸੋਨੇ ਦੀਆਂ ਕੀਮਤਾਂ ਲਗਾਤਾਰ ਵਧ ਰਹੀਆਂ ਨੇ। ਅੱਜ ਮਾਰਕੀਟ ਦੇ ਵਿੱਚ ਚੌਵੀ ਕੈਰਟ ਸੋਨੇ ਦੀ ਕੀਮਤ ਇੱਕ ਲੱਖ ਰੁਪਏ ਤੋਂ ਪਾਰ ਚਲੀ ਗਈ ਹੈ। ਹਾਲਾਂਕਿ ਬਾਈ ਕੈਰਟ ਸੋਨਾ ਬਾਨਵੇਂ ਹਜ਼ਾਰ ਪ੍ਰਤੀ ਤੋਲਾ ਹੈ, ਜਦੋਂ ਕਿ ਪਿਛਲੇ ਦੋ ਤਿੰਨ ਸਾਲਾਂ ਦੌਰਾਨ ਸੋਨੇ ਦੀਆਂ ਕੀਮਤਾਂ ਨੇ ਵਿੱਚ ਰਿਕਾਰਡ ਤੋੜ ਵਾਧਾ ਹੋਇਆ, ਜਿਸ ਕਰਕੇ ਬਾਜ਼ਾਰ ਵੀ ਖਾਲੀ ਨਜ਼ਰ ਆ ਰਹੇ ਹਨ।
ਲੁਧਿਆਣਾ ਸੁਨਿਆਰਾ ਐਸੋਸੀਏਸ਼ਨ ਦੇ ਉਪ ਪ੍ਰਧਾਨ ਵਿਨੋਦ ਕੁਮਾਰ ਨੇ ਦੱਸਿਆ ਹੈ ਕਿ ਇਤਿਹਾਸ ਵਿੱਚ ਪਹਿਲੀ ਵਾਰ ਸੋਨੇ ਦੇ ਭਾਅ ਇੰਨੇ ਉੱਚੇ ਹੋਏ ਨੇ। ਉਹਨਾਂ ਕਿਹਾ ਕਿ ਪਿਛਲੇ ਦੋ ਤਿੰਨ ਸਾਲਾਂ ਦੇ ਵਿੱਚ ਸੋਨੇ ਨੇ ਨਿਵੇਸ਼ਕਾਂ ਨੂੰ ਕਾਫੀ ਲਾਭ ਦਿੱਤਾ ਹੈ। ਵਿਨੋਦ ਕੁਮਾਰ ਦੇ ਮੁਤਾਬਿਕ ਸੋਨਾ ਸਿਰਫ ਸ਼ੌਕ ਨਹੀਂ, ਸੁਰੱਖਿਅਤ ਨਿਵੇਸ਼ ਵੀ ਹੈ। ਸੋ ਜਦੋਂ ਚਾਹੇ ਇਸ ਨੂੰ ਵੇਚ ਕੇ ਤੁਰੰਤ ਨਗਦ ਰਕਮ ਪ੍ਰਾਪਤ ਕੀਤੀ ਜਾ ਸਕਦੀ ਹੈ, ਜਿਸ ਕਰਕੇ ਲੋਕਾਂ ਨੂੰ ਸੋਨੇ ਦੇ ਵਿੱਚ ਨਿਵੇਸ਼ ਕਰਨ ਤੋਂ ਹਿਚਕਣਾ ਨਹੀਂ ਚਾਹੀਦਾ।
ਸੋਨੇ ਦੀਆਂ ਕੀਮਤਾਂ ਜਿੱਦਾਂ ਕਿ ਪਿਛਲੇ ਦੋ ਸਾਲ ਤੋਂ ਤੁਹਾਨੂੰ ਪਤਾ ਹੀ ਹੈ, ਥੋੜ੍ਹੀਆਂ ਥੋੜ੍ਹੀਆਂ ਵੱਧ ਰਹੀਆਂ ਨੇ। ਹੁਣ ਦਾ ਜਿਹੜਾ ਮੌਜੂਦਾ ਸੋਨੇ ਦਾ ਰੇਟ ਹੈ, ਉਹ ਲੱਖ ਰੁਪਇਆ ਪਲੱਸ ਹੈ ਜਿਹੜਾ ਚੌਵੀ ਕੈਰਟ ਦਾ। ਜਿਹੜਾ ਬਾਈ ਕੈਰਟ ਦਾ ਰੇਟ ਹੈ, ਉਹ ਬਾਨਵੇਂ ਹਜ਼ਾਰ ਅੱਠ ਸੌ ਰੁਪਏ ਦੇ ਕਰੀਬ ਹੈ। ਸੋਨਾ ਸਾਈਮਲਟੇਨੀਅਸਲੀ ਵੱਧ ਹੀ ਰਿਹਾ ਜੀ। ਪਹਿਲਾਂ ਵੀ ਸੋਨਾ ਲੱਖ ਰੁਪਏ ਨੂੰ ਹੱਥ ਲਗਾ ਕੇ ਫਿਰ ਥੋੜ੍ਹਾ ਜਿਹਾ ਡਾਊਨ ਆ ਗਿਆ ਸੀ, ਪਰ ਹੁਣ ਕੱਲ੍ਹ ਫਿਰ ਸੋਨੇ 'ਚ ਇੱਕਦਮ ਇਜ਼ਾਫਾ ਹੋਇਆ। ਅੱਜ ਦਾ ਜਿਹੜਾ ਰੇਟ ਹੈ ਚੌਵੀ ਕੈਰਟ ਦਾ, ਇੱਕ ਲੱਖ ਪਲੱਸ ਹੈ। ਬਿਲਕੁਲ ਇਸ ਟਾਈਮ ਜਿਹੜਾ ਗੋਲਡ ਚੱਲ ਰਿਹਾ, ਉਹ ਲਾਈਫ ਟਾਈਮ ਹਾਈ ਹੈ।
ਤੇ ਸਰ, ਆਉਂਦੇ ਦਿਨਾਂ 'ਚ ਕਿਸ ਤਰ੍ਹਾਂ ਦੀ ਉਮੀਦ ਹੈਗੀ ਹੈ? ਕਿਉਂਕਿ ਭਾਅ ਜਿਹੜੇ ਆ ਲਗਾਤਾਰ ਵੱਧਦੇ ਚੜ੍ਹਦੇ ਰਹਿੰਦੇ ਨੇ। ਸੋ ਜੇਕਰ ਕੱਲ੍ਹ ਦੀ ਗੱਲ ਕੀਤੀ ਜਾਵੇ ਤੇ ਕੱਲ੍ਹ ਤੇ ਅੱਜ ਨਾਲੋਂ ਕਿੰਨਾ ਕੁ ਫਰਕ ਪੈ ਗਿਆ, ਤੇ ਆਉਣ ਵਾਲੇ ਦਿਨਾਂ 'ਚ ਕੀ ਲੱਗਦਾ ਵੀ ਰੇਟ ਘਟਣਗੇ ਜਾਂ ਵਧਣਗੇ? ਵੈਸੇ ਤੁਸੀਂ ਤਾਂ ਅ, ਇੱਕ ਉਹੀ ਕਰ ਸਕਦੇ ਹੋ ਕਿਉਂਕਿ ਤਜਰਬਾ ਤੁਹਾਨੂੰ ਬਹੁਤ ਹੈ।
ਸਰ, ਮੈਨੂੰ ਤਾਂ ਬੱਤੀ ਤੇਤੀ ਸਾਲ ਹੋ ਗਏ ਇਸ ਕੰਮ 'ਚ। ਗੋਲਡ ਕਦੀ ਵੀ ਨੀਚੇ ਨਹੀਂ ਗਿਆ, ਹੌਲੀ ਹੌਲੀ ਵੱਧਦਾ ਹੀ ਰਿਹਾ। ਪਰ ਪਿਛਲੇ ਦੋ ਤੋਂ ਤਿੰਨ ਸਾਲ ਤੋਂ ਜਿਹੜੀ ਸੋਨੇ 'ਚ ਇੱਕਦਮ ਤੇਜ਼ੀ ਆਈ ਹੈ, ਚਾਹੇ ਉਹ ਗਲੋਬਲ ਐਨਵਾਇਰਮੈਂਟ ਖਰਾਬ ਹੋਵੇ, ਚਾਹੇ ਲੋਕਾਂ ਨੇ ਉਹਨੂੰ ਇਨਵੈਸਟਮੈਂਟ ਸੇਕ ਖਰੀਦਿਆ ਹੈ, ਚਾਹੇ ਉਹਦੀ ਡਿਮਾਂਡ ਵਧੀ ਹੈ, ਚਾਹੇ ਵਰਲਡ ਬੈਂਕਸ ਨੇ, ਜਿਹੜੇ ਪੂਰੇ ਵਰਲਡ ਦੇ ਜਿਹੜੇ ਬੈਂਕਸ ਨੇ, ਉਹਨਾਂ ਨੇ ਉਹਨੂੰ ਪਰਚੇਜ਼ ਕੀਤਾ ਹੈ, ਸੋਨਾ ਲਗਾਤਾਰ ਵੱਧਦਾ ਹੀ ਗਿਆ। ਤੇ ਜੋ ਅਸੀਂ ਸਾਨੂੰ ਮਹਿਸੂਸ ਹੋ ਰਿਹਾ, ਜੋ ਹਾਲਾਤ ਨਜ਼ਰ ਆ ਰਹੇ ਹੈ, ਆਲ these thing shows ਕਿ ਆਉਣ ਵਾਲੇ ਟਾਈਮ ਤੇ ਗੋਲਾ ਗੋਲਡ ਬੁਲਿਸ਼ ਹੀ ਹੈ, ਗੋਲਡ ਵਧਣ ਦੇ ਚਾਂਸ ਹੈ।
ਸਰ, ਚਾਂਦੀ ਦੀ ਵੀ?
ਅਸੀਂ ਤੇ ਜੋ ਮੇਰੇ ਵਿਊਜ਼ ਨੇ, ਮੈਂ ਤੇ ਇੱਕੋ ਗੱਲ ਕਹਿੰਦਾ, ਜਿੱਦਾਂ ਲੋਕ ਹੋਰ ਚੀਜ਼ਾਂ ਦੇ ਵਿੱਚ ਆਪਣੀ ਇਨਵੈਸਟਮੈਂਟ ਕਰਦੇ ਆ, ਬੈਂਕ ਐਫ ਡੀਜ਼ ਕਰਵਾਉਂਦੇ ਨੇ, ਮਿਊਚੁਅਲ ਫੰਡਸ 'ਚ ਪੈਸੇ ਲਾਉਂਦੇ ਨੇ, ਪੀ ਪੀ ਐਫ 'ਚ ਪੈਸੇ ਲਾਉਂਦੇ ਨੇ, ਗੋਲਡ ਨੂੰ ਵੀ ਆਪਣੇ ਪੋਰਟਫੋਲੀਓ 'ਚ ਜ਼ਰੂਰ ਰੱਖੋ, ਕਿਉਂਕਿ ਗੋਲਡ ਨੇ ਵੀ ਪਿਛਲੇ ਕਿੰਨੇ ਹੀ ਸਾਲਾਂ ਤੋਂ ਇੰਨੀ ਅੱਛੀ ਰਿਟਰਨ ਦਿੱਤੀ ਹੈ। ਇਹਦੇ ਡਬਲ ਬੈਨੀਫਿਟ ਨੇ। ਇੱਕ ਤਾਂ ਐਨੀ ਕੈਸ਼, ਐਨੀ ਟਾਈਮ ਤੁਸੀਂ ਆਪਣਾ ਪੈਸੇ ਲੈ ਸਕਦੇ ਹੋ। ਦੂਜਾ ਕੀ ਹੈ, ਗਹਿਣਾ ਤੁਹਾਡੇ ਘਰ ਤੁਸੀਂ ਪਾਓਗੇ, ਇੱਕ ਤਰ੍ਹਾਂ ਦਾ ਤੁਹਾਡੀ ਪਰਸਨੈਲਿਟੀ ਡਿਵੈਲਪ ਹੁੰਦੀ ਹੈ। ਤੀਸਰਾ, ਇਨਵੈਸਟਮੈਂਟ ਸੇਕ ਆਫ ਸੋਨੇ ਨੇ ਹਮੇਸ਼ਾ ਰਿਟਰਨ ਦਿੱਤੀ ਹੈ, ਸੋਨਾ ਖਰੀਦਣਾ ਹੀ ਚਾਹੀਦਾ।
ਸੋ ਇਸੇ ਤਰ੍ਹਾਂ ਹੀ ਚਾਂਦੀ ਦੀ ਕੀਮਤ ਵੀ ਬੇਹੱਦ ਵੱਧ ਗਈ ਹੈ ਅਤੇ ਮਾਰਕੀਟ ਦੇ ਵਿੱਚ ਇੱਕ ਲੱਖ ਸੋਲਾਂ ਹਜ਼ਾਰ ਰੁਪਏ ਪ੍ਰਤੀ ਕਿਲੋ ਤੱਕ ਪਹੁੰਚ ਗਈ ਹੈ, ਜੋ ਕਿ ਆਪਣੀ ਤਾਰੀਖ ਦਾ ਸਭ ਤੋਂ ਮਹਿੰਗਾ ਰੇਟ ਹੈ। ਸੋ ਮਾਹਿਰਾਂ ਦਾ ਕਹਿਣਾ ਹੈ ਕਿ ਪਿਛਲੇ ਕੁਝ ਸਾਲਾਂ ਦੌਰਾਨ ਵਿਸ਼ਵ ਪੱਧਰ ਤੇ ਆਈ ਮੰਦੀਆਂ, ਭਾਰਤੀ ਰੁਪਏ ਦੀ ਕਮਜ਼ੋਰੀ ਅਤੇ ਸੁਰੱਖਿਅਤ ਨਿਵੇਸ਼ ਦੇ ਤੌਰ ਤੇ ਸੋਨੇ ਦੀ ਮੰਗ ਵਧਣ ਨਾਲ ਸੋਨੇ ਦੀਆਂ ਕੀਮਤਾਂ ਵਿੱਚ ਇਹ ਤੇਜ਼ੀ ਆਈ ਹੈ।
ਇੱਕ ਵਾਰ ਫਿਰ ਤੋਂ ਪੁਲਿਸ ਦੀ ਵਰਦੀ ਨੂੰ ਦਾਗੀ ਕਰ ਦਿੱਤਾ ਗਿਆ। ਦਰਅਸਲ ਜਲੰਧਰ ਦੇ ਮਕਸੂਦਾ ਥਾਣੇ ਵਿੱਚ ਤਾਇਨਾਤ ਏਐਸਆਈ ਹਰਬੰਸ ਸਿੰਘ ਦੀ ਕਰਤੂਤ ਸਾਹਮਣੇ ਆਈ ਹੈ, ਜਿਸ ਵਿੱਚ ਏਐਸਆਈ ਇੱਕ ਘਰ 'ਚ ਜਾ ਕੇ ਇੱਕ ਵਿਅਕਤੀ ਤੋਂ ਰਿਸ਼ਵਤ ਲੈ ਰਿਹਾ ਹੈ। ਇਹ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਹੈ। ਇਸ ਘਟਨਾ ਦੇ ਸਾਹਮਣੇ ਆਉਣ ਤੋਂ ਬਾਅਦ ਏਐਸਆਈ ਨੂੰ ਮੁਅੱਤਲ ਕਰ ਦਿੱਤਾ ਗਿਆ।
ਦਰਅਸਲ ਏਐਸਆਈ ਹਰਬੰਸ ਸਿੰਘ ਰਿਸ਼ਵਤ ਲੈਣ ਦੇ ਇੰਨੇ ਜਨੂੰਨ ਦੇ ਵਿੱਚ ਸਨ ਕਿ ਉਸਨੇ ਰਿਸ਼ਵਤ ਲੈਂਦੇ ਸਮੇਂ ਘਰ ਵਿੱਚ ਲੱਗੇ ਸੀਸੀਟੀਵੀ ਕੈਮਰੇ ਵੀ ਨਹੀਂ ਵੇਖੇ, ਜਿਸ ਕਾਰਨ ਪੈਸੇ ਲੈਂਦੇ ਹੋਏ ਭ੍ਰਿਸ਼ਟ ਅਧਿਕਾਰੀ ਦੀ ਵੀਡੀਓ ਕੈਮਰੇ ਵਿੱਚ ਕੈਦ ਹੋ ਗਈ। ਘਟਨਾ ਜਲੰਧਰ ਦੇ ਪਿੰਡ ਬੁਲੰਦਪੁਰ ਦੀ ਹੈ। ਸੋ ਦੱਸਿਆ ਜਾ ਰਿਹਾ ਹੈ ਕਿ ਪੀੜਤ ਦੀ ਸ਼ਿਕਾਇਤ ਤੋਂ ਬਾਅਦ ਏਐਸਆਈ ਬਿਆਨ ਲੈਣ ਲਈ ਘਰ ਆਇਆ ਸੀ, ਜਿਸ ਤੋਂ ਬਾਅਦ ਪੁਲਿਸ ਅਧਿਕਾਰੀ ਨੇ ਉੱਥੇ ਰਿਸ਼ਵਤ ਮੰਗੀ ਅਤੇ ਮਾਮਲੇ ਨੂੰ ਦਬਾਉਣ ਲਈ ਕਿਹਾ। ਸੋ ਜਾਣਕਾਰੀ ਦਿੰਦੇ ਹੋਏ ਡੀਐਸਪੀ ਕਰਤਾਰਪੁਰ ਵਿਜੇ ਕੁੰਵਰਪਾਲ ਨੇ ਕਿਹਾ ਹੈ ਕਿ ਸੀਸੀਟੀਵੀ ਫੁਟੇਜ ਵਿੱਚ ਸਾਫ਼ ਵਿਖਾਈ ਦੇਣ ਵਾਲੇ ਏਐਸਆਈ ਨੂੰ ਮੁਅੱਤਲ ਕਰ ਦਿੱਤਾ ਗਿਆ।
ਅੱਜ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ ਇੱਕ ਏਐਸਆਈ ਕਿਸੇ ਦੇ ਘਰੇ ਬੈਠਾ ਹੈ ਤੇ ਕੁਝ ਵਿ- ਕੋਈ ਵਿਅਕਤੀ ਉਸ ਨੂੰ ਕੁਝ ਫੜਾ ਰਿਹਾ, ਉਸਨੇ ਫੜ ਕੇ ਆਪਣੀ ਜੇਬ ਵਿੱਚ ਪਾ ਲਿਆ। ਪੜਤਾਲ ਕਰਨ ਤੇ ਪਤਾ ਲੱਗਿਆ ਕਿ ਇਹ ਏਐਸਆਈ ਹਰਬੰਸ ਸਿੰਘ ਥਾਣਾ ਮਕਸੂਦਾ ਵਿਖੇ ਤੈਨਾਤ ਹੈ। ਕੋਈ ਵਿਅਕਤੀ ਇਸ ਨੂੰ ਕੁਝ ਫੜਾ ਰਿਹਾ ਤੇ ਉਸਨੇ ਫੜ ਕੇ ਆਪਣੀ ਜੇਬ ਵਿੱਚ ਪਾ ਲਿਆ। ਇਸ ਏਐਸਆਈ ਨੂੰ ਤੁਰੰਤ ਪੁਲਿਸ ਲਾਈਨ ਦਾ ਰਵਾਨਾ ਕੀਤਾ ਗਿਆ। ਇਸ ਦੇ ਖਿਲਾਫ ਵਿਭਾਗੀ ਪੜਤਾਲ ਖੋਲ੍ਹੀ ਗਈ ਹੈ।
ਪੜਤਾਲ ਕਰਨ ਤੋਂ ਬਾਅਦ ਜੋ ਵੀ ਕਾਰਵਾਈ ਬਣੇਗੀ, ਇਸ ਦੇ ਖਿਲਾਫ ਕੀਤੀ ਜਾਵੇਗੀ।
ਜਾਣਕਾਰੀ ਮੁਤਾਬਕ ਇਹ ਵੀਡੀਓ ਲਗਭਗ ਛੇ ਦਿਨ ਪਹਿਲਾਂ ਦੀ ਹੈ, ਪਰ ਹੁਣ ਮਾਮਲਾ ਸਾਹਮਣੇ ਆਉਣ ਤੇ ਜ਼ਿਲ੍ਹਾ ਪੁਲਿਸ ਮੁਖੀ ਹਰਵਿੰਦਰ ਸਿੰਘ ਵਿਰਕ ਨੇ ਤੁਰੰਤ ਕਾਰਵਾਈ ਕਰਦਿਆਂ ਐਸਐਚਓ ਨੂੰ ਲਾਈਨ ਹਾਜ਼ਰ ਕੀਤਾ। ਸੋ ਇਸ ਮਾਮਲੇ ਦੀ ਜਾਂਚ ਡੀਐਸਪੀ ਕਰਤਾਰਪੁਰ ਵਿਜੇ ਕੁੰਵਰਪਾਲ ਨੂੰ ਸੌਂਪੀ ਗਈ ਸੀ।
ਪੰਜਾਬ ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਸ਼ੁਰੂਆਤ ਕੀਤੀ ਗਈ ਹੈ। ਮੁਹਿੰਮ ਤਹਿਤ ਪੁਲਿਸ ਅਤੇ ਨਗਰ ਨਿਗਮ ਪ੍ਰਸ਼ਾਸਨ ਤਸਕਰਾਂ ਵਿਰੁੱਧ ਲਗਾਤਾਰ ਕਾਰਵਾਈਆਂ ਕਰ ਰਿਹਾ ਹੈ ਤੇ ਸਾਂਝੇ ਆਪਰੇਸ਼ਨ ਦੌਰਾਨ ਤਸਕਰਾਂ ਦੇ ਘਰਾਂ ਦੇ ਉੱਤੇ ਪੀਲਾ ਪੰਜਾ ਚਲਾਇਆ ਜਾ ਰਿਹਾ ਹੈ।
ਜਾਣਕਾਰੀ ਅਨੁਸਾਰ ਉਕਤ ਵਿਅਕਤੀ ਨੂੰ ਕਈ ਨੋਟਿਸ ਜਾਰੀ ਕੀਤੇ ਗਏ ਸਨ, ਪਰ ਉਸ ਵੱਲੋਂ ਕੋਈ ਜਵਾਬ ਨਹੀਂ ਦਿੱਤਾ ਗਿਆ, ਜਿਸ ਕਾਰਨ ਅੱਜ ਉਕਤ ਵਿਅਕਤੀ ਦੇ ਘਰ ਦੇ ਬਾਹਰ ਕੀਤੇ ਗਏ ਨਾਜਾਇਜ਼ ਕਬਜ਼ੇ ਨੂੰ ਪੁਲਿਸ ਦੀ ਅਗਵਾਈ ਹੇਠ ਢਾਹਿਆ ਜਾ ਰਿਹਾ ਹੈ।
ਇਹ ਵਿਜੇ ਕੁਮਾਰ ਲੱਡੂ ਇੱਕ ਨੋਟੋਰੀਅਸ ਡਰੱਗ ਪੈਡਲਰ ਹੈਗੇ ਸੀ, ਜਿਨ੍ਹਾਂ ਤੇ ਵੀਹ ਮੁਕੱਦਮੇ ਦਰਜ ਨੇ ਔਰ ਅ, ਉਹਨਾਂ ਦੇ ਵੱਲੋਂ ਇਲੀਗਲ ਕੰਸਟਰਕਸ਼ਨ ਕੀਤੀ ਹੋਈ ਸੀ, ਜਿਹਨੂੰ ਸਾਡੀ ਕਾਰਪੋਰੇਸ਼ਨ ਨੇ ਢਾਇਆ। ਅਸੀਂ ਉਹਨਾਂ ਦੀ ਹੈਲਪ ਵਾਸਤੇ ਇੱਥੇ ਆਏ ਹਾਂ, ਮੇਨਟੇਨ ਲਾਅ ਐਂਡ ਆਰਡਰ। ਪਰ ਇਹ ਫੈਮਿਲੀ ਸਾਰੀ ਦੀ ਸਾਰੀ ਨੋਟੋਰੀਅਸ ਹੈ ਜੀ। ਇਹ ਯੁੱਧ ਨਸ਼ਾ ਵਿਰੁੱਧ ਜੋ ਸੀਐਮ ਸਾਹਿਬ ਨੇ ਚਲਾਇਆ ਹੋਇਆ, ਉਹਦੇ ਤਹਿਤ ਇਹਦੀ ਵਾਈਫ ਵੀ ਅੰਦਰ ਹੈਗੀ ਹੈ ਜੀ। ਉਹਦੇ ਬੇਟੇ ਨੂੰ ਵੀ ਹਫਤਾ ਪਹਿਲਾਂ ਅਰੈਸਟ ਕੀਤਾ, ਉਹਦੇ ਕੋਲ ਡਰੱਗਸ ਰਿਕਵਰ ਹੋਈਆਂ ਸੀ ਔਰ ਲਗਾਤਾਰ ਡਰੱਗਸ ਦੇ ਵਿੱਚ ਡੀਲ ਕਰ ਰਿਹਾ। ਇਸ ਕਰਕੇ ਇਹਨਾਂ ਦੇ ਉੱਤੇ ਸਖਤ ਕਾਰਵਾਈ ਕੀਤੀ।
ਕਿੰਨੇ ਕੁ ਮਾਮਲੇ ਦਰਜ ਨੇ?
ਵੀਹ ਮੁਕੱਦਮੇ ਦਰਜ।
ਵੀਹ ਮੁਕੱਦਮੇ ਦਰਜ ਨੇ। ਤੇ ਹੁਣ ਜਿਹੜਾ ਇਹ ਕ- ਵਿਜੇ ਕੁਮਾਰ ਤੇ ਇਕੱਲੇ ਤੇ ਤੇ ਹੁਣ ਵਿਜੇ ਕੁਮਾਰ ਬਾਹਰ ਆ ਜਾਂ ਅੰਦਰ?
ਥੱਲੇ ਵਿਜੇ ਕੁਮਾਰ। ਅੰਦਰ ਹੈ ਜੀ।
ਸੋ ਦੂਸਰੇ ਪਾਸੇ ਏਸੀਪੀ ਆਤਿਸ਼ ਭਾਟੀਆ ਨੇ ਦੱਸਿਆ ਹੈ ਕਿ ਉਕਤ ਵਿਅਕਤੀ ਤਸਕਰ ਹੈ ਅਤੇ ਉਸ ਵਿਰੁੱਧ ਵੀਹ ਮਾਮਲੇ ਦਰਜ ਨੇ। ਸੋ ਉਕਤ ਵਿਅਕਤੀ ਦੀ ਪਛਾਣ ਵਿਜੇ ਕੁਮਾਰ ਉਰਫ ਲੱਡੂ ਪੁੱਤਰ ਜਗਦੇਵ ਸਿੰਘ ਵਾਸੀ ਹਰਦਿਆਲ ਨਗਰ ਵਜੋਂ ਹੋਈ ਹੈ। ਸੋ ਜਾਂਚ ਵਿੱਚ ਸਾਹਮਣੇ ਆਇਆ ਹੈ ਕਿ ਤਸਕਰ ਦਾ ਪੂਰਾ ਪਰਿਵਾਰ ਕਪੂਰਥਲਾ ਜੇਲ੍ਹ ਵਿੱਚ ਬੰਦ ਹੈ।
ਪੰਜਾਬ ਨਿਊਜ਼ ਬੁਲੇਟਿਨ ਲੈ ਕੇ ਕੱਲ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।